ਨਾ ਛੋਟੇ ਟੀਵੀ ਤੇ ਨਾ ਕਾਰਟੂਨ ਦੇਖਦਾ ਸੀ, ਪਤਾ ਕਿਹੜਾ? ਸ਼ਿਨਚੈਨ।
ਸਿੰਚਨ ਵਾਲੇ ਕਾਰਟੂਨ ਦੇ। ਯਾਰ ਗੁਨਤਾਜ ਸਿੰਘ ਜੀ ਦੇਖ ਲਓ ਤੁਸੀਂ, ਹਿਪ ਹੌਪ। ਪਹਿਲੀਆਂ 'ਚ ਹੀ ਪੋਪਟ ਹੋ ਗਿਆ ਯਾਰ ਸਾਡਾ। ਇੱਕ 'ਚ ਆਵਾਜ਼ ਘੱਟ ਆ ਰਹੀ ਸੀ, ਇੱਕ 'ਚ ਜ਼ਿਆਦਾ ਆ ਰਹੀ ਸੀ। ਸਾਡੀ ਮਾਣੋ ਬਿੱਲੀ ਪੂਰੀ ਬਾਗੋ ਬਾਗ ਆ, ਖੁਸ਼ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? Welcome to our vlog. ਤੇ ਦੋਸਤੋ, ਅਸੀਂ ਅੱਜ ਕੱਲ੍ਹ ਪਲਾਨ ਕਰ ਰਹੇ ਹਾਂ ਫੋਨ ਲੈਣ ਲਈ ਸੈਮਸੰਗ ਦਾ, ਵਲੋਗਿੰਗ ਵਾਸਤੇ ਵੀ ਲੈਣਾ ਤੇ ਆਓ ਜੀ।
ਹੈਲੋ ਹੈਲੋ, ਮੈਂ ਵੀ ਆ ਗਿਆ। ਮੈਂ ਨਾ ਨੀਚੇ ਦੀ ਆਇਆ, ਮੈਂ ਨਾਨੂ ਨਾਲ ਨਾ ਨੀਚੇ ਨਾ ਛੋਟੇ ਟੀਵੀ ਤੇ ਨਾ ਕਾਰਟੂਨ ਦੇਖਦਾ ਸੀ, ਪਤਾ ਕਿਹੜਾ? ਸ਼ਿਨਚੈਨ।
ਸਿੰਚਨ ਵਾਲੇ ਕਾਰਟੂਨ ਦੇਖਦਾ ਸੀਗਾ।
ਮੇਰੇ ਫੇਵਰੇਟ ਆ।
ਤੇ ਇਹਨਾਂ ਦਿਨਾਂ 'ਚ ਨਾ ਫਲਿੱਪਕਾਰਟ 'ਤੇ ਸੇਲ ਚੱਲਦੀ ਪਈ ਆ, ਤਕਰੀਬਨ 45 to 50% ਤੱਕ ਆਫ ਚੱਲਦੀ ਪਈ ਆ। ਤੇ ਅਸੀਂ ਨਹੀਂ ਰਿਸਕ ਲੈਣਾ ਚਾਹੁੰਦੇ ਵੀ ਅਸੀਂ ਉੱਥੋਂ ਔਡਰ ਕਰ ਦਈਏ ਅਤੇ ਮੁੜ ਕੇ ਫੋਨ ਆਪਾਂ ਨੂੰ ਪਸੰਦ ਨਾ ਆਵੇ। ਸੋ ਇਸ ਲਈ ਅਸੀਂ ਮਾਰਕੀਟ ਵਿਜ਼ਿਟ ਕਰਨਾ ਚਾਹੁੰਦੇ ਹਾਂ ਕਿ ਇੱਕ ਵਾਰੀ ਫਿਜ਼ੀਕਲ ਟਰਾਇਲ ਕਰ ਲਿਆ ਜਾਵੇ।
ਉੱਥੇ ਦੀ ਫੋਨ ਲੈ ਕੇ ਆਵਾਂਗੇ, ਉੱਥੇ ਦੀ ਫੋਨ ਲੈ ਕੇ ਆਵਾਂਗੇ, ਉੱਥੇ ਦੀ ਫੋਨ ਲੈ ਕੇ ਆਵਾਂਗੇ।
ਹਾਂਜੀ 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 ਬਹੁਤ ਰੌਲਾ ਪਾਉਂਦਾ ਯਾਰ,
ਅਗਲੇ ਸਾਲ ਅਸੀਂ ਕਿਹੜਾ ਲੈ ਕੇ ਆਵਾਂਗੇ?
ਬਹੁਤ ਰੌਲਾ ਪਾਉਂਦਾ ਹੈ ਨਾ। ਤੇ ਅਸੀਂ ਚੱਲੇ ਸੀਗੇ ਕਰੋਮਾ ਕਿ ਉੱਥੇ ਸਾਰੇ ਵਰਾਇਟੀਜ਼ ਹੋਣਗੀਆਂ ਸੈਮਸੰਗ ਦੀਆਂ ਨਾ, ਜੋ ਵੀ ਜਿੰਨੀ ਕੁ ਰੇਂਜ ਦੇ ਵਿੱਚ ਸਾਨੂੰ ਪਸੰਦ ਆ।
ਇੱਥੋਂ ਦੀ ਨਾ ਵਾਲਾ ਟੀਵੀ ਮਿਲਿਆ ਸੀ।
ਯਾਰ ਗੁੰਦਾ ਇਹ ਰੌਲਾ ਬਹੁਤ ਪਾਉਂਦਾ ਅਤੇ ਇਸ ਕਰਕੇ ਬਾਕੀ ਚਲੋ ਆਪਾਂ ਨਾਲ ਨਾਲ ਗੱਲਾਂ ਕਰਦੇ ਜਾਵਾਂਗੇ ਵਲੋਗਿੰਗ ਦੇ ਵਿੱਚ, ਅਤੇ ਰਾਸਤੇ 'ਚ ਆਪਾਂ ਫਿਰ ਮਿਲਦੇ ਹਾਂ।
ਮੈਂ ਟੀਵੀ ਦੇਖਣਾ।
ਦੱਸੋ ਕਿੱਥੇ ਜਾ ਰਹੇ ਆ?
ਮਾਲ।
ਮਾਲ ਜਾ ਰਹੇ ਆ, ਕਰੋਮਾ ਮਾਲ ਦੇ ਵਿੱਚ ਹੈ ਨਾ, ਮੋਬਾਇਲ ਦੇਖਣ ਲਈ, ਵਲੋਗਿੰਗ ਦੇ ਲਈ। ਇਹ ਕਹਿੰਦਾ ਸੀ ਨਾ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਾ, ਅਤੇ ਮੰਮੀ ਇਹਦੀ ਆਵਾਜ਼ਾਂ ਮਾਰਦੀ ਪਈ ਸੀ ਵੀ ਆ ਤੈਨੂੰ ਮੈਂ ਤਿਆਰ ਕਰ ਦਿਆਂ ਹੈ ਨਾ। ਅਤੇ ਚਲੋ ਆਓ ਚੱਲੀਏ ਜੀ ਫਿਰ। ਹਾਂਜੀ, ਸਰਦਾਰ ਗੁੰਤਾਜ ਸਿੰਘ ਜੀ ਕਹਿੰਦੇ ਮੈਂ ਲੱਸੀ ਪੀ ਰਿਹਾ, ਮੇਰੀ ਕੈਪਚਰ ਕਰ ਲਓ ਮੈਨੂੰ ਹੈ ਨਾ। ਪਹਿਲਾਂ ਮੈਂ ਕਹਿਣ ਲੱਗਿਆ ਸੀ ਮੇਰੀ ਪਿਕਚਰ ਲੈ ਲਓ। ਮੈਂ ਬਾਈਕ 'ਤੇ ਚੱਲੇ ਹਾਂ, ਵੈਸੇ ਹੀ ਬਾਈਕ ਅੱਗੇ ਲੱਗੀ ਸੀ, ਗੱਡੀ ਪਿੱਛੇ ਸੀਗੀ, ਅਤੇ ਬਾਈਕ 'ਤੇ ਚੱਲੇ ਹਾਂ ਅਤੇ ਨਾਲ ਨਾਲ ਫਿਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਵੈਸੇ ਡਰ ਲੱਗਦਾ ਰਾਤ ਨੂੰ ਬਾਈਕ 'ਤੇ ਜਾਣ ਦੇ ਕਿ ਹਾਲਾਤ ਬੁਰੇ ਆ ਬਾਹਰ ਹੈ ਨਾ, ਲੁੱਟਾਂ ਖੋਹਾਂ ਬਹੁਤ ਆ। ਚਲੋ ਜਾ ਕੇ ਦੇਖਦੇ ਹਾਂ ਜੀ। ਹੁਣ ਸਮੱਸਿਆ ਇਹ ਹੋਈ ਆ ਵੀ ਮੈਂ ਨਾ ਸਟਿੱਕ ਲੱਭ ਰਿਹਾ ਸੀ, ਕਾਰ ਦੇ ਵਿੱਚ ਪਈ ਹੋਈ ਸੀਗੀ। ਕਾਰ ਦੀ ਚਾਬੀ ਚੱਕੀ, ਕਾਰ ਖੋਲ੍ਹੀ, ਸਟਿੱਕ ਲੱਭਦਾ ਪਿਆ ਸੀਗਾ, ਨਾਲ ਬਾਈਕ ਦੀ ਚਾਬੀ ਹੱਥ 'ਚ ਫੜੀ ਹੋਈ ਸੀਗੀ, ਉਹ ਰੱਖ ਕੇ ਭੁੱਲ ਗਿਆ, ਸਟਿੱਕ ਲੱਭ ਗਈ। ਹੁਣ ਉਹ ਹਰਪ੍ਰੀਤ ਚਾਬੀ ਲੱਭਦੀ ਪਈ ਆ। ਇਹਦੇ ਵਿੱਚ ਨਹੀਂ ਯਾਰ, ਇੱਥੇ ਸੀਟ 'ਤੇ ਇੱਥੇ ਹੋਏਗੀ। ਤੇ ਫਾਈਨਲੀ ਪਹਿਲੀ ਜੰਗ ਜਿੱਤ ਲਈ ਹੈ ਜੀ। ਕਾਰ ਦੇ ਵਿੱਚ ਚਾਬੀ ਸੀ। ਅਗਰ ਸਵੇਰੇ ਮੈਂ ਸਕੂਲ ਜਾਣਾ ਸੀਗਾ ਤੇ ਮੈਂ ਟੱਕਰਾਂ ਮਾਰ ਮਾਰ ਪਾਗਲ ਹੋ ਜਾਣਾ ਸੀਗਾ ਵੀ ਯਾਰ ਚਾਬੀ ਗਈ ਤਾਂ ਗਈ ਕਿੱਥੇ ਆ। ਕਾਰ ਦੀ ਪਿਛਲੀ ਸੀਟ 'ਤੇ ਪਈ ਹੋਈ ਸੀਗੀ ਤੇ ਲੱਭ ਲਈ। ਇਹ ਪਹਿਲੀਆਂ ਮੱਲਾਂ ਅਸੀਂ ਮਾਰ ਲਈਆਂ, ਅਗਲਾ ਕੰਮ ਬਾਅਦ 'ਚ ਦੇਖਦੇ ਹਾਂ ਜਾ ਕੇ ਕੀ। ਆਹ ਸਾਡੇ ਕਾਲੇ ਕਊਆ ਜੀ ਦੇਖੋ, ਰਾਤ ਕੋ ਗੋਗਲ ਲਗਾਈ ਹੋਈ ਹੈ ਇਨਹੋਨੇ।
ਅਸੀਂ ਅੱਜ ਬਾਈਕ ਤੇ ਵੀ ਨਹੀਂ ਚੱਲੇ, ਬਾਈਕ ਦੀ ਚਾਬੀ ਤਾਂ ਲੱਭ ਲਈ ਸੀ, ਪਰ ਸਕੂਟਰ ਤੇ ਚੱਲੇ ਆ। ਡੈਡੀ ਕਹਿੰਦੇ ਸਕੂਟਰ ਤੇ ਜਾਓ, ਬਾਈਕ ਤੇ ਤੁਹਾਨੂੰ ਠੀਕ ਨਹੀਂ ਰਹਿਣਾਗਾ। ਤੇ ਕੁਆਲਿਟੀ ਮੈਨੂੰ ਨਹੀਂ ਪਤਾ ਕਿੱਦਾਂ ਦੀ ਆਉਂਦੀ ਹੋਣੀ ਆ, ਸਟਿੱਕ ਹੱਥ 'ਚ ਫੜੀ ਹੋਈ ਆ। ਤੇ ਫਿਲਹਾਲ ਸਕੂਟਰ ਤੇ ਰਾਈਡ ਕਰ ਰਹੇ ਆ, ਹਵਾ ਵੀ ਠੰਡੀ ਆ ਅੱਜ। ਉਹ ਤੇ ਜਾਣਾ ਅਸੀਂ ਹੈ ਯਾਰ। ਇਹ ਗੇਮਿੰਗ ਸੈਕਸ਼ਨ ਦੇ ਵਿੱਚ ਆ ਗਏ ਆ, ਇਹ ਆਪਣਾ ਰਾਮ ਰੌਲਾ ਪਹਿਲਾਂ ਲੈ ਕੇ ਸ਼ੁਰੂ ਹੋ ਗਿਆ। ਇਹ ਪਲੇ ਸਟੇਸ਼ਨ ਨਹੀਂ ਦੇਖਣਾ ਆਪਾਂ, ਕੀ ਹੈ ਇਹ?
ਨਹੀਂ, ਇਹ ਉਹੀ ਨਹੀਂ ਦੇ ਰਿਹਾ।
ਇਹ OnePlus ਦਾ ਦੇਖਿਆ ਸੀਗਾ, ਵਾਈਡ ਐਂਗਲ ਹੈਗਾ ਇਹਦੇ ਵਿੱਚ ਵੀ, ਪਰ ਆਪਾਂ ਥੋੜ੍ਹੇ ਜਿਹੇ ਕੋਈ ਹੋਰ ਵੈਰਾਈਟੀ ਦੇਖਦੇ ਹਾਂ। ਲਾਈਕ ਸਾਡਾ ਮੂਡ ਹੈਗਾ ਸੈਮਸੰਗ ਬਾਈ ਕਰਨ ਦਾ। ਤਕਰੀਬਨ FPS ਦੇਖ ਰਿਹਾ ਸੀਗਾ, ਨਵੇਂ ਸੈਮਸੰਗ ਦੇ ਸਾਰੇ ਫੋਨ ਦੇ ਵਿੱਚ FPS ਹੈ ਨਾ ਜਿਹੜੀ ਆਟੋ ਆਉਣ ਲੱਗ ਪਈ ਆ। ਸਾਡੇ ਵਾਲੇ ਫੋਨ ਦੇ ਵਿੱਚ FPS ਸਾਨੂੰ ਸੈੱਟ ਕਰਨੀ ਪੈਂਦੀ ਹੈ 60 FPS ਜਾਂ 30 FPS। ਤੇ ਤਕਰੀਬਨ ਸਾਰੇ ਫੋਨ ਦੇ ਵਿੱਚ ਇਹ ਜਿਹੜਾ ਹੈਗਾ ਨਵਾਂ ਫੰਕਸ਼ਨ ਆ ਗਿਆ, ਪਰ ਅਲਟਰਾ HD ਹੈਗਾ, ਫੁੱਲ HD ਨਹੀਂ ਹੈਗਾ ਗਾ। FPS ਮਤਲਬ ਫੁੱਲ HD ਹੈਗਾ, ਮਤਲਬ 30 ਤੱਕ ਹੈਗਾ, 60 ਤੱਕ ਨਹੀਂ ਹੈਗਾ ਫੁੱਲ HD। ਬਾਕੀ ਹੋਰ ਦੇਖਦੇ ਹਾਂ ਜੀ ਅੱਗੇ। ਹਾਂ, ਆ ਵੀ ਦੇਖ ਰਿਹਾ ਸੀਗਾ ਯਾਰ ਮੈਂ ਇੱਕ ਵਾਰੀ, ਇਹਨੂੰ ਦੇਖਦੇ ਹਾਂ। ਇਹ ਗੁਨਤਾਜ ਨੂੰ ਇੱਕ ਦਿਨ ਮੈਂ ਕਿਹਾ ਸੀਗਾ TV ਦੀ ਆਵਾਜ਼ ਬਹੁਤ ਉੱਚੀ ਕਰਦਾ, ਮੈਨੂੰ ਕਿਹਾ ਸੀ ਇਹ ਵਾਲੇ ਨਾ।
ਲੈ ਲਵਾਂਗੇ।
ਹਾਂ, ਮੈਂ ਉਧਰ ਧਿਆਨ ਪੈ ਗਿਆ, ਮੈਂ ਹੋਰ ਕੰਪਨੀ ਦੇਖ ਰਿਹਾ ਸੀਗਾ। ਗੁਨਤਾਜ ਬੇਟੇ ਦੇਖਦੇ ਹਾਂ ਆਪਾਂ, ਕੋਈ ਨਹੀਂ, ਇਹ ਵੀ ਦੇਖਦੇ ਹਾਂ। ਅਸੀਂ ਦੇਖ ਲਿਆ, ਪਰ ਜਾਂਦੇ ਜਾਂਦੇ ਸਾਨੂੰ ਇੱਕ ਆਹ ਚੀਜ਼ ਪਸੰਦ ਆ ਗਈ ਆ। ਇਹ ਹੈੱਡਫੋਨ ਆ, ਬਲੂਟੁੱਥ ਹੈੱਡਫੋਨ। ਮਤਲਬ ਜਦੋਂ ਮੈਂ ਐਡੀਟਿੰਗ ਵਗੈਰਾ ਕਰਦਾ ਨਾ, ਗੁਨਤਾਜ TV ਦੀ ਆਵਾਜ਼ ਬਹੁਤ ਜ਼ਿਆਦਾ ਕਰ ਲੈਂਦਾ, ਤੇ ਫਿਰ ਇਹ ਅਸੀਂ ਉਹਨੂੰ ਅਟੈਚ ਕਰ ਦਿਆ ਕਰਾਂਗੇ ਬਲੂਟੁੱਥ ਦੇ ਨਾਲ, ਤੇ ਕੋਈ ਦਿੱਕਤ ਵੀ ਨਹੀਂ ਹੋਏਗੀ। ਵੈਸੇ ਇਹ ਗੇਮਿੰਗ ਦੇਖਦਾ, ਵੀਡੀਓਜ਼ ਤਾਂ ਬਹੁਤ ਉੱਚੀ ਆਵਾਜ਼ ਦਿੰਦਾ ਹੁੰਦਾ ਸੀ। ਇਹ ਲਿਆ ਸੀ ਕਰੋਮਾ ਤੋਂ, ਪਰ ਇਹ ਟੈਸਟ ਨਹੀਂ ਕਰਨ ਦਿੰਦੇ ਕਿ ਕਹਿੰਦੇ ਕਿ ਆਫਟਰ ਬਿਲਿੰਗ ਤੁਸੀਂ ਚੈੱਕ ਕਰ ਸਕਦੇ ਕੁਆਲਿਟੀ ਦੀ। ਦੇਖਦੇ ਹਾਂ ਕਿੱਦਾਂ ਦੀ ਕੁਆਲਿਟੀ ਹੈਗੀ। ਕੁਆਲਿਟੀ ਨਹੀਂ ਚੈੱਕ ਕਰਨ ਦਿੰਦੇ ਯਾਰ, ਬਿਲਿੰਗ ਤੋਂ ਬਾਅਦ ਹੋਏਗੀ। 1 ਸਾਲ ਦੀ ਵਾਰੰਟੀ ਆ, ਦੇਖਦੇ ਹਾਂ। ਇੱਧਰ ਲਾਡੀਆਂ ਪਾਡੀਆਂ ਹੁੰਦੀਆਂ ਇੱਧਰ ਹੁਣ। ਦੇਖੋ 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 ਦੇਖੋ, ਪਿਆਰ ਹੁੰਦਾ ਪਿਆਰ। ਬਿੱਲੀ ਸਾਡੀ ਬਾਗੋ ਬਾਗ ਆ ਅੱਜ। ਉਹ ਦੇਖ ਮੇਰਾ ਢਿੱਡ ਵੀ ਦਿਖੀ ਜਾਂਦਾ ਵਿੱਚ ਗੋਲ ਗੋਲ। ਉਧਰ ਨੂੰ ਹੋ ਪਿੱਛੇ ਨੂੰ ਥੋੜਾ ਜਿਹਾ। ਇੰਨਾ ਖੁਸ਼ ਕਿਉਂ ਆ, ਮੈਨੂੰ ਦੱਸ ਤਾਂ ਦੇ। ਆਹ ਲਿਆ ਹੈੱਡਫੋਨ, ਖੁਸ਼ ਆ ਪੂਰਾ। ਪਹਿਲੀਆਂ 'ਚ ਹੀ ਪੋਪਟ ਹੋ ਗਿਆ ਯਾਰ ਸਾਡਾ। ਇੱਕ ਆਵਾਜ਼ ਘੱਟ ਆ ਰਹੀ ਸੀਗੀ, ਇੱਕ ਜ਼ਿਆਦਾ ਆ ਰਹੀ ਸੀ, ਤੇ ਚੈੱਕ ਵੀ ਕਰਵਾ ਰਹੇ ਆ। ਹੁਣ ਦੇਖਦੇ ਆ ਦੁਬਾਰਾ ਕੋਈ ਹੋਰ demo ਸੈੱਟ ਜਾਂ ਕੋਈ ਹੋਰ ਸੈੱਟ ਰਿਪਲੇਸ ਸੈੱਟ ਹੋਏਗਾ ਜਾਂ ਕੁਝ ਵੀ ਆ, ਦੇਖਦੇ ਕੀ ਕਰਦੇ।
ਫੋਨ ਤੇ ਗੱਲ ਕਰੋ, ਮੈਂ ਸਾਰਾ ਦੱਸ ਦਿਆਂਗਾ।
ਪ੍ਰੋਬਲਮ ਆਈ ਆ ਥੋੜ੍ਹੀ ਜਿਹੀ, ਸਹੀ ਨਹੀਂ ਚੱਲ ਰਹੇ ਸੀਗੇ, ਆਵਾਜ਼ ਘੱਟ ਸੀਗੀ। ਅਤੇ ਹਰਪ੍ਰੀਤ ਦਾ ਬਿੱਲ ਦੇ ਕੇ ਆਈ ਉੱਧਰ, ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਹੋਰ ਕੋਈ ਚੈੱਕ ਕਰਵਾ ਦਿਓ। ਉਹ ਕਹਿੰਦੇ ਨਹੀਂ, ਤੁਸੀਂ ਇਹਨੂੰ ਰਿਫੰਡ ਕਰ ਦਿੰਦੇ ਹਾਂ ਜੇ ਦੂਸਰੇ ਵਿੱਚ ਵੀ ਬੰਦ ਹੋਈ। ਐਕਚੁਅਲੀ ਇਹਨਾਂ ਦਾ ਕੋਈ demo ਨਹੀਂ ਹੈਗਾ ਗਾ, ਸੀਲ ਬੰਦ ਹੀ ਹੁੰਦੇ ਆ ਡੱਬੇ ਸਾਰੇ, ਕੋਈ demo ਨਹੀਂ ਹੈਗਾ। ਅਤੇ ਦੁਬਾਰਾ ਇਹ ਹੋਰ ਕੋਈ ਡੱਬਾ ਖੋਲ੍ਹਣਾ ਨਹੀਂ ਚਾਹੁੰਦੇ ਗੇ। ਵੈਸੇ ਹੋਰ ਵੀ ਬਹੁਤ ਸਾਰੇ ਹੈਗੇ ਸੀ, ਬੋਟ ਦੇ ਵੀ ਹੈਗੇ ਸੀਗੇ, ਅਤੇ ਪਰ ਅਸੀਂ ਵੀ ਰਿਸਕ ਨਹੀਂ ਲੈਣਾ ਗਾ, ਅਤੇ ਫਿਰ ਇਹ ਤੋਂ ਹੋਰ ਦੇਖਾਂਗੇ। ਮੂਡ ਆਫ ਹੋ ਗਿਆ, ਬਹੁਤ ਜ਼ਿਆਦਾ ਖੁਸ਼ ਸੀਗਾ ਹਨਾ Guntajਜ, ਮੂਡ ਆਫ ਹੋ ਗਿਆ। ਚਲੋ ਆਪਾਂ ਮਾਰਕੀਟ ਤੋਂ ਦੇਖ ਕੇ ਚੱਲਦੇ ਹਾਂ, ਵੈਸੇ ਹੁਣ ਲੈ ਕੇ ਹੀ ਜਾਵਾਂਗੇ ਆਪਾਂ ਲੱਭ ਕੇ ਜੇ ਮਿਲ ਗਿਆ ਤਾਂ। ਇੱਕ ਪੋਜ਼ੀਟਿਵ ਗੱਲ ਹੈਗੀ ਆ ਦੋਸਤੋ, ਅਸੀਂ ਇਹਨਾਂ ਤੋਂ ਬਾਏ ਕੀਤਾ, ਇਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਬਾਅਦ ਵਿੱਚ ਚੈੱਕ ਕਰਵਾਵਾਂਗੇ ਬਿੱਲ ਤੋਂ ਬਾਅਦ ਅਸੀਂ, ਅਤੇ ਵਾਕਈ ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਨਿਕਲੀ ਔਰ ਬਹੁਤ ਵਧੀਆ ਡੀਲ ਕੀਤਾ ਇਹਨਾਂ ਨੇ, ਸਟਾਫ ਨੇ, ਮਤਲਬ ਐਪਰੀਸ਼ੀਏਬਲ ਹੈਗਾ ਕਿ ਇਹਨਾਂ ਨੇ ਵਧੀਆ ਡੀਲ ਕੀਤਾ ਔਰ ਇਹਨਾਂ ਨੇ ਸਾਨੂੰ ਰਿਫੰਡ ਕਰ ਦਿੱਤੇ ਹੈਗੇ ਆ, ਮਤਲਬ ਕੋਈ ਪ੍ਰੋਬਲਮ ਨਹੀਂ ਆਈ, ਕੋਈ ਖਰਾਬ ਨਹੀਂ ਕੀਤਾ ਇਹਨਾਂ ਨੇ ਸਾਨੂੰ। ਇਹ ਇੱਕ ਬਹੁਤ ਵਧੀਆ ਗੱਲ ਹੈਗੀ ਆ ਵੀ। ਜਾਣ ਲੱਗੇ ਜੀ ਇੱਥੋਂ, ਅਤੇ ਹੁਣ ਜਾਂਦੇ ਹੋਏ ਮਾਰਕੀਟ ਦੇਖ ਕੇ ਚੱਲਾਂਗੇ ਅਸੀਂ।
ਪੋਪਟ ਹੋ ਗਿਆ।
ਅਤੇ ਮਤਲਬ ਇਹ ਰੋਂਦਾ ਪਿਆ ਸੀਗਾ, ਕੋਈ ਮਾਰਕੀਟ ਦੇਖਦੇ ਹਾਂ, ਕੋਈ ਸ਼ਾਪ ਇਲੈਕਟ੍ਰੋਨਿਕਸ ਦੀ ਖੁੱਲ੍ਹੀ ਹੋਈ।
ਸਾਡਾ ਤਾਂ ਪੋਪਟ ਹੋ ਗਿਆ।
ਪੋਪਟ ਹੋ ਗਿਆ, ਪੋਪਟ ਹੋ ਗਿਆ ਕਹਿੰਦਾ। ਤੇ GuntajJ ਪੋਪਟ ਕਿਵੇਂ ਬਣਦਾ ਹੁੰਦਾ ਫਿਰ?
ਮਜ਼ਾ।
ਪੋਪਟ ਜਾਂਦੇ ਹੋਏ ਦੇਖਦੇ ਹਾਂ ਯਾਰ, ਕੋਈ ਸ਼ਾਪ ਜਾਂ ਸ਼ੋਰੂਮ ਕੋਈ ਖੁੱਲ੍ਹਾ ਹੋਇਆ ਤਾਂ ਫਿਰ ਉੱਥੋਂ ਦੇਖਦੇ ਹਾਂ ਨਾ, ਲੈ ਕੇ ਜਾਂਦੇ ਹਾਂ। ਕਰੋਮਾ ਤੋਂ ਨਿਕਲੇ ਸੀ ਕਿ ਨਾਲ ਹੀ ਨਾ ਇੱਥੇ ਮਾਡਲ ਟਾਊਨ ਰੋਡ ਦੇ ਉੱਤੇ ਹੈਗਾ ਰਿਲਾਇੰਸ ਡਿਜੀਟਲ ਹੈਗਾ, ਇੱਥੇ ਵੀ ਕਾਫੀ ਇਲੈਕਟ੍ਰੋਨਿਕਸ ਪ੍ਰੋਡਕਟ ਹੈਗੇ ਆ। ਆਪਾਂ ਇੱਥੇ ਦੇਖਦੇ ਹਾਂ, ਪਹਿਲਾਂ ਤਾਂ GuntajJ ਦੇ ਇੱਕ ਹੈੱਡਫੋਨ ਦੇਖਣੇ ਆ ਤੇ ਨਾਲ ਥੋੜ੍ਹੇ ਜਿਹਾ ਆਪਾਂ ਇੱਥੇ ਵੀ ਵੈਰਾਈਟੀਜ਼ ਦੇਖ ਕੇ ਚੱਲਾਂਗੇ ਮੋਬਾਈਲ ਦੇ ਮਾਡਲਸ ਦੀਆਂ। ਪੋਪਟ ਹੋ ਜਾਊਗਾ ਫਿਰ, ਇੱਥੇ ਪੋਪਟ ਨਹੀਂ ਹੁੰਦਾ, ਇੱਥੇ demo ਹੈਗੇ ਆ, ਇੱਥੇ ਦੇਖ ਲੈਂਦੇ ਆ।
ਪੋਪਟ
ਹਾਂਜੀ, ਇਹ ਦੋ ਚੀਜ਼ਾਂ ਦੇਖ ਲਓ, ਪਿੱਛੇ ਸਾਡੀ ਬਿੱਲੀ ਵੀ ਦੇਖ ਲਓ ਤੇ ਅੱਗੇ ਆ ਬੋਟ ਵਾਲੇ ਜਿਹੜੇ ਸਾਨੂੰ ਇਹ ਪਸੰਦ ਆਏ ਆ ਹੁਣ, ਇਹ ਅੱਛੇ ਆ, ਬਹੁਤ ਵਧੀਆ ਕੁਆਲਿਟੀ ਹੈਗੀ ਆ, demo ਵੀ ਦਿੱਤਾ ਇਹਨਾਂ ਨੇ ਰਿਲਾਇੰਸ ਡਿਜੀਟਲ ਵਾਲਿਆਂ ਨੇ।
ਆ ਸਾਨੂੰ ਸਹੀ ਵਾਲਾ ਮਿਲਿਆ। ਹਨਾ ਚਾਹੀਦਾ ਪਿਆ।
ਤੇ ਇੱਧਰ ਸਰਦਾਰ GuntajJ Singh ji ਦੇਖ ਲਓ ਤੁਸੀਂ, ਹਿਪ ਹੌਪ, ਇਹ ਠੀਕ ਹੈ? ਹੈ ਲਓ ਜੀ, ਫਾਈਨਲ ਹੈ ਜੀ, ਇਹ ਵਾਲਾ ਅਸੀਂ ਡਨ ਕਰਨ ਲੱਗੇ ਹਾਂ। ਯਾਰ ਉਮੜ ਉਮੜ ਕੇ ਆਊਗਾ, ਦੇਖਿਓ ਤੁਸੀਂ ਮੈਨੂੰ ਹੁਣ। ਆਹ ਦੇਖੋ ਇੱਧਰ, ਪਹਿਲਾਂ ਜਦੋਂ ਉੱਥੋਂ ਅਸੀਂ ਵਾਪਸ ਕੀਤਾ ਸੀ ਨਾ ਤੇ ਉਹਦਾ ਮੂੰਹ ਦੇਖਣ ਵਾਲਾ ਸੀਗਾ, ਛੋਟਾ ਜਿਹਾ ਬਣ ਗਿਆ ਸੀਗਾ, ਰੋਣ ਲੱਗ ਗਿਆ ਸੀਗਾ, ਕਹਿੰਦਾ ਮਾਰਕੀਟ ਜਾਣਾ ਗਾ ਤੇ ਮੈਨੂੰ ਲੈ ਕੇ ਦਿਓ। ਮਤਲਬ ਜੇ ਅਸੀਂ ਇੱਦਾਂ ਹੀ ਘਰੇ ਜਾਂਦੇ ਨਾ ਤੇ ਇਹਨੇ ਬਹੁਤ ਤੰਗ ਕਰਨਾ ਸੀਗਾ ਇਹਨੇ। ਤੇ ਹੁਣ ਬਾਗੋ ਬਾਗ ਆ, ਅੱਜ ਇਹਨੂੰ ਨੀਂਦ ਨਹੀਂ ਆਉਣੀ ਗੀ, ਸਵੇਰੇ ਸਕੂਲ ਪਤਾ ਨਹੀਂ ਇਹਨੇ ਕਿੱਦਾਂ ਜਾਣਾ ਗਾ ਇਹਨੇ।
ਆਜੋ ਆਜੋ ਸਾਡੇ ਨਾਲ।
ਨਾਲ ਨਾਲ ਆ ਜਾਓ, ਆਈ ਜਾਂਦੇ ਆ।
ਸਾਨੂੰ ਖਾ ਲਓ।
ਤੇ ਯਾਰ ਇਹ ਵੀ ਚੈੱਕ ਕਰਾਂਗੇ ਅਸੀਂ, ਇਹ ਕਹਿੰਦੇ ਸੀ ਚੈੱਕ ਕਰਵਾ ਕੇ ਤੇ ਫਿਰ ਤੁਹਾਨੂੰ ਦੇਵਾਂਗੇ ਆਪਾਂ, ਹਨਾ। demo ਦੇਤਾ ਹੈਗਾ ਇਹਨਾਂ ਨੇ ਤੇ ਚੈੱਕ ਵੀ ਕਰਵਾਤਾ ਹੈਗਾ, ਬਿਲਕੁਲ ਓਕੇ ਵਰਕਿੰਗ ਆ ਜੀ। ਤੇ ਆਪਾਂ ਹੁਣ ਇੱਥੋਂ ਚੱਲੀਏ, 9 ਵੀ ਸਾਢੇ ਵੱਜ ਗਏ, 9:30 ਹੋ ਗਏ ਤਕਰੀਬਨ। ਹਾਂ, ਓਕੇ ਸਰ, thank you ਜੀ, ਜ਼ਰੂਰ ਕਰਾਂਗੇ ਜੀ। ਚਲੋ ਜੀ।
ਤੇ ਮੈਂ ਰੱਖ ਲੱਗਾ ਹੁਣ।
ਗੁੰਦਾਜ ਉਹ ਕਹਿੰਦੇ ਮੈਂ ਰੱਖ ਲਾਂ, ਨਹੀਂ ਕਹਿ ਤੁਸੀਂ ਕਹੋ ਨਾ ਕਿ ਤੁਹਾਡੇ ਕੋਲੇ ਤਾਂ ਇੰਨੇ ਸਾਰੇ ਪਏ ਆ ਇੱਥੇ। Thank you, thank you ਬੋਲਦੇ। ਹੈੱਡਫੋਨ ਬਾਏ ਕਰ ਲਏ ਆ ਤੇ ਗੁੰਤਾਜ ਹੈਗਾ ਜੀ ਬਾਗੋ ਬਾਗ, ਬਹੁਤ ਜ਼ਿਆਦਾ ਖੁਸ਼ ਆ। ਤੇ ਹੁਣ ਆਪਾਂ ਚੱਲੀਏ ਘਰ ਨੂੰ, ਟਾਈਮ ਬਹੁਤ ਹੋ ਗਿਆ। ਟਾਈਮ ਨਾਲ ਅਸੀਂ ਘਰ ਪਹੁੰਚ ਗਏ ਸੀਗੇ ਤੇ ਸਾਡੀ ਮਾਣੋ ਬਿੱਲੀ ਪੂਰੀ ਬਾਗੋ ਬਾਗ ਆ, ਖੁਸ਼ ਆ। ਤੇ ਹਾਂਜੀ ਦੋਸਤੋ, ਕੱਲ੍ਹ ਅਸੀਂ ਮੋਬਾਈਲ ਦੇਖਣ ਗਏ ਸੀਗੇ ਰਿਲਾਇੰਸ ਡਿਜੀਟਲ ਤੇ ਕਰੋਮਾ ਦੇ ਵਿੱਚ, ਤੇ ਕੱਲ੍ਹ ਦੇਖ ਕੇ ਆ ਗਏ ਸੀਗੇ, ਪਰ ਉੱਥੋਂ ਆਪਾਂ ਆਉਂਦੇ ਹੋਏ ਹੈੱਡਫੋਨ ਬਾਏ ਕੀਤੇ ਸੀਗੇ। ਤੇ ਦੁਬਾਰਾ ਇੱਕ ਮਾਡਲ ਹੋਰ ਦੇਖਿਆ ਜਿਸ ਦੇ ਲਈ ਅਸੀਂ ਦੁਬਾਰਾ ਵਿਜ਼ਿਟ ਕਰਨ ਜਾ ਰਹੇ ਹਾਂ ਹੁਣ, ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਤੇ ਆਓ ਚੱਲੀਏ ਜੀ। ਟਾਈਮ ਰਾਤ ਦਾ ਹੀ ਹੈ ਜੀ ਸਾਡੇ ਕੋਲੇ, ਹੁਣੇ 8, 8:30 ਵਜੇ ਅਸੀਂ ਫ੍ਰੀ ਹੋਏ ਸੀਗੇ, ਉਸ ਤੋਂ ਬਾਅਦ ਹੀ ਜਾਂਦੇ ਹਾਂ। ਤੇ ਮੋਬਾਈਲ ਦੀ ਥੋੜ੍ਹੀ ਜਿਹੀ ਜਿਹੜੀ ਕੁਆਲਿਟੀ ਘੱਟ ਹੋਏਗੀ, ਉਹਦੇ ਲਈ ਤੁਸੀਂ ਸਾਨੂੰ ਮਾਫ ਕਰਿਓ ਜੀ, ਤੇ ਜ਼ਰੂਰ ਸਾਡੇ ਨਾਲ ਬਣੇ ਰਹੋ ਵਲੌਗ ਦੇ ਵਿੱਚ ਜੀ। ਤੇ ਆਓ ਚੱਲੀਏ ਜੀ। ਨਾਲ ਤੁਹਾਨੂੰ ਮੈਂ ਦੱਸ ਦਿਆਂ ਵੀ ਇੱਥੇ ਖੜ੍ਹ ਕੇ ਮੈਂ ਇਹ ਸ਼ੂਟ ਤਾਂ ਕਰ ਰਿਹਾ, ਤੁਸੀਂ ਵੀ ਕਹੋਗੇ ਵੀ ਇੱਕ ਹੀ ਲੋਕੇਸ਼ਨ 'ਤੇ ਹੈਗਾ ਹੈ ਨਾ, ਪਿੱਛੇ ਆਉਂਦੇ ਆ। ਇੱਥੇ ਨਾ ਲਾਈਟਸ ਹੈਗੀਆਂ ਕਿਚਨ ਦੇ ਵਿੱਚ ਸਾਹਮਣੇ ਵਾਲੇ ਪਾਸੇ, ਉਹ ਫੇਸ 'ਤੇ ਪੈਂਦੀ ਆ ਤਾਂ ਥੋੜ੍ਹਾ ਜਿਹਾ ਕੁਆਲਿਟੀ ਵਧੀਆ ਆਉਂਦੀ ਆ, ਇਸ ਕਰਕੇ ਮੈਂ ਇੱਥੇ ਰੁਕਿਆ ਹੋਇਆ ਜੀ। ਇੱਥੇ ਖੜ੍ਹ ਕੇ ਮਤਲਬ ਮੈਂ ਇਹ ਸ਼ੂਟ ਕਰ ਰਿਹਾ ਹੈਗਾ। ਤੇ ਫਿਲਹਾਲ ਆਪਣੇ ਬਾਊ ਜੀ ਤਿਆਰ ਹੋ ਕੇ ਆ ਗਏ ਆ ਜੀ।
ਆ ਦੇਖੋ, ਮੈਂ ਪੂਰੇ ਬਾਬੇ ਕੱਪੜਾ ਪਾਇਆ ਦੇਖ।
ਹਾਂਜੀ, ਅੱਛਾ, ਪੂਰੀ ਬਾਂਹ ਦੇ ਕੱਪੜੇ ਪਾਏ ਆ।
ਸੋਹਣੇ ਆ।
ਤੇ ਚੱਲੀਏ ਆਪਾਂ ਫੇਰ ਅੱਜ। ਅੱਜ ਨਹੀਂ ਕੋਈ ਜਿੱਦ ਕਰਨੀ ਹੁਣ, ਤੇਰੇ ਹੈੱਡਫੋਨ ਕੱਲ੍ਹ ਆ ਗਏ ਆ, ਠੀਕ ਹੈ। ਤੇ ਪਟਕਾ ਵੇਖ ਕਿੰਨਾ ਗੰਦਾ ਬੰਨਿਆ ਮੰਮਾ ਨੇ। ਨਹੀਂ ਤੇ ਆ ਪਟਕਾ ਕਿੱਦਾਂ ਦਾ ਬੰਨਿਆ ਗੁੰਤਾਜ ਦੇ?
ਸਹੀ ਤਾਂ ਬੰਨਿਆ ਅੱਜ ਤਾਂ।
ਸਹੀ ਬੰਨਿਆ? ਦੇਖ ਕੇ ਬੰਨਿਆ ਸੀ, ਦੇਖ ਪਿੱਛੋਂ ਦੇਖ ਕਿੱਦਾਂ ਦਾ ਹੈਗਾ ਉੱਥੇ।
ਫਿਰ ਹੁਣ ਮੈਂ ਕੀ ਕਰਾਂ, ਜਿੱਦਾਂ ਬੰਨਿਆ ਗਿਆ ਓਕੇ।
ਓਕੇ ਆ, ਚਲੋ ਫਿਰ ਚੱਲੀਏ। ਇਹਨੇ ਹਰ ਵਾਰ ਲੇਟ ਕਰਾਉਣਾ ਹੁੰਦਾ, ਪਹਿਲਾਂ ਰੋਟੀ ਪਕਾਈ, ਫਿਰ ਬਰਤਨ ਧੋਤੇ ਤੇ ਉਸ ਤੋਂ ਬਾਅਦ ਰੋਟੀ ਖਾ ਕੇ ਤੇ ਹੁਣ ਵਿਹਲੇ ਹੋਏ ਆ। ਚਲੋ ਜੀ ਚੱਲੀਏ।
ਤੁਹਾਨੂੰ ਯਾਦ ਆ ਕੱਲ ਸ਼ਿੱਛੜੀ ਮੇਰੇ
ਹਾਂਜੀ ਹਾਂਜੀ, ਆਪਾਂ ਕੱਲ੍ਹ ਵੀ ਆਏ ਸੀਗੇ। ਹਾਂ,
1 1 1 1 1 1।
ਪਸੰਦ ਆਇਆ ਵੀ ਆ ਤੇ ਨਹੀਂ ਵੀ। ਐਸ ਸੀਰੀਜ਼ ਹੈਗੀ ਆ ਵਾਲੀ।
ਤੇ ਹੁਣ ਦੁਬਾਰਾ ਫਿਰ ਘਰ ਨੂੰ ਜਾਵਾਂਗੇ ਯਾਰ, ਹੋਰ ਕਿਤੇ ਪਲਾਨ ਹੈ ਨਹੀਂ ਅੱਜ।
ਨਹੀਂ, ਹੁਣ ਅਸੀਂ ਘੁੰਮਣ ਚੱਲੇ ਆ।
ਘੁੰਮਣ ਜਾਣਾ? ਕਿੱਥੇ ਜਾਣਾ ਘੁੰਮਣ? ਅੱਛਾ, ਇਹ ਨਹੀਂ ਪਤਾ ਵੀ ਕਿੱਥੇ ਜਾਣਾ ਘੁੰਮਣ, ਤੇ ਪਰ ਘੁੰਮਣ ਜਾਣਾ। ਆਉਂਦੇ ਹੋਏ ਅਸੀਂ ਗੁਰੂ ਰਾਮਦਾਸ ਸਵੀਟ ਵਾਲਿਆਂ ਦੇ ਰੁਕੇ ਹੋਏ ਆ ਅਸੀਂ, ਤੇ ਕੁਛ ਘਰ ਸਮਾਨ ਲੈ ਕੇ ਜਾਣਾ ਸੀਗਾ, ਸਵੀਟ ਡਿਸ਼ ਲੈ ਕੇ ਜਾਣੀ ਸੀ, ਗੁਨਤਾਜ ਮੰਗਦਾ ਹੁੰਦਾ, ਤੇ ਇਸ ਕਰਕੇ ਫਿਰ ਸੋਚਿਆ ਚਲੋ ਜਾਂਦੇ ਜਾਂਦੇ ਅਸੀਂ।
ਇੱਦਾਂ ਇੱਦਾਂ ਇੱਦਾਂ।
ਕੀ ਲੈਣਾ? ਚਲੋ ਚਲੋ, ਜੋ ਜੋ ਵੀ ਹੈ ਜਲਦੀ ਕਰੋ, ਲੇਟ ਹੋ ਰਹੇ ਆ। ਹਾਂਜੀ,
ਆ ਆ ਆ
ਇਹ ਕਿਹੜੇ ਐਂਗਲ ਬਣਾਈ ਜਾਂਦਾ ਤੂੰ? ਇਹ ਨਵੀਂ ਸਵੀਟਸ ਆਈ ਹੈ ਕੋਈ?
ਆ।
ਤੇ ਦੋਸਤੋ, ਇੱਥੇ ਅਸੀਂ ਇਹ ਵਲੌਗ ਨੂੰ ਖਤਮ ਕਰਦੇ ਹਾਂ ਜੀ, ਤੇ ਕਮੈਂਟਸ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਵਲੌਗ ਕਿੱਦਾਂ ਦਾ ਲੱਗਿਆ, ਤੇ ਲਾਈਕ ਸ਼ੇਅਰ ਕਮੈਂਟਸ ਜਰੂਰ ਕਰ ਦਿਓ।
ਸਬਸਕ੍ਰਾਈਬ ਵੀ ਕਰ ਦਿਓ।
ਹਾਂਜੀ, ਗੁਨਤਾਜ ਕੀ ਕਹਿ ਰਿਹਾ?
ਸਬਸਕ੍ਰਾਈਬ ਵੀ ਕਰ।
ਸਬਸਕ੍ਰਾਈਬ ਵੀ ਕਰ ਦਿਓ, ਉਹਨੂੰ ਹੌਲੀ ਹੌਲੀ ਬੋਲਣਾ ਆ ਗਿਆ, ਸਬਸਕ੍ਰਾਈਬ ਕਰ ਦਿਓ। ਤੇ ਜਿਹੜੇ ਨਵੇਂ ਦੋਸਤ ਵੀਡੀਓਜ਼ ਦੇਖ ਰਹੇ ਆ, ਉਹ ਵੀ ਜਰੂਰ ਸਬਸਕ੍ਰਾਈਬ ਕਰਕੇ ਦਿਓ, ਤਾਂ ਜੋ ਤੁਹਾਨੂੰ ਵੀ ਸਾਡੇ ਹੋਰ ਨਵੇਂ ਅਪਡੇਟਸ ਮਿਲਦੇ ਰਹਿਣ। ਤੇ ਹੁਣ ਸਾਨੂੰ ਤੁਸੀਂ ਇਜਾਜ਼ਤ ਦਿਓ ਜੀ, ਧੰਨਵਾਦ, ਬਾਏ ਬਾਏ। ਪੋਪਟ ਹੋ ਜਾਊਗਾ ਫਿਰ? ਇੱਥੇ ਪੋਪਟ ਨਹੀਂ ਹੁੰਦਾ, ਇੱਥੇ demo ਹੈਗੇ ਆ, ਇੱਥੇ ਦੇਖ ਲੈਂਦੇ ਆ।
ਪੋਪਟੀ।